ਹਾਂਜੀ ਕਿਸਾਨ ਵੀਰੋ, ਤੁਸੀਂ ਬਿਲਕੁਲ ਸਹੀ ਪੜ੍ਹ ਰਹੇ ਹੋ ਜੋ ਆਪਾਂ ਟਾਈਟਲ ਦੇ ਵਿੱਚ ਲਿਖਿਆ ਹੋਇਆ ਹੈ। ਇਸ ਸਮੇਂ ਜਿਹੜੀ ਹਰਿਆਣਾ ਦੀਆਂ ਅਨਾਜ ਮੰਡੀਆਂ ਦੇ ਵਿੱਚ ਝੋਨਾ ਆ ਰਿਹਾ ਹੈ, ਉਹ ਝੋਨੇ ਦੇ ਜਿਹੜੇ ਰੇਟ ਆਪਾਂ ਨੂੰ ਰੋਜ਼ ਦੇ ਮਿਲ ਰਹੇ ਨੇ, ਉਹ ਬਹੁਤ ਹੀ ਹੈਰਾਨ ਹੈਰਾਨ ਕਰਨ ਕਰ ਦੇਣ ਵਾਲੇ ਜਿਹੜੇ ਰੇਟ ਨੇ ਆਪਣੇ ਸਾਹਮਣੇ ਆ ਰਹੇ ਨੇ। ਜਿੱਥੇ ਇੱਕ ਪਾਸੇ ਸਰਕਾਰਾਂ ਐਮ ਐਸ ਪੀ ਨੂੰ ਲੈ ਕੇ ਕਾਫੀ ਵੱਡੇ ਵੱਡੇ ਵਾਅਦੇ ਕਰ ਰਹੀਆਂ ਨੇ, ਪੰਜਾਬ ਸਰਕਾਰ ਨੇ ਵੀ ਕਾਫੀ ਵਾਅਦੇ ਕੀਤੇ ਨੇ, ਹਰਿਆਣਾ ਦੇ ਵਿੱਚ ਵੀ ਜਿਹੜੀ ਨਵੀਂ ਸਰਕਾਰ ਨੇ ਜਿਹੜੇ ਵੋਟਾਂ ਪੈਣ ਜਾ ਰਹੀਆਂ ਨੇ, ਅਤੇ ਸੈਂਟਰ ਸਰਕਾਰ ਵੀ ਬਹੁਤ ਵੱਡੇ ਵੱਡੇ ਜਿਹੜੇ ਵਾਅਦੇ ਨੇ ਉਹ ਕਿਸਾਨਾਂ ਦੀ ਆਮਦਨ ਵਧਾਉਣ ਵਾਸਤੇ ਕਰ ਰਹੇ ਨੇ, ਪਰ ਹਕੀਕਤ ਇਸ ਦੇ ਬਿਲਕੁਲ ਉਲਟ ਹੈ ਕਿਸਾਨ ਵੀਰੋ। ਜਿਹੜੇ ਸਾਰੇ ਇਸ ਵਕਤ ਹਾਲਾਤ ਬਣੇ ਹੋਏ ਨੇ ਉਹ ਖੇਤੀ ਅਤੇ ਕਿਸਾਨੀ ਦੇ ਬਿਲਕੁਲ ਵਿਪਰੀਤ ਉਲਟ ਬਣੇ ਹੋਏ ਨੇ। ਕਿਸਾਨਾਂ ਨੂੰ ਸਾਰੇ ਪਾਸਿਓਂ ਮਾਰ ਪੈ ਰਹੀ ਹੈ ਅਤੇ ਝੋਨੇ ਇਸ ਟਾਈਮ ਜਿਹੜੇ ਪੰਜਾਬ ਹਰਿਆਣਾ ਦੇ ਵਿੱਚ ਲੱਗੇ ਹੋਏ ਨੇ ਚੱਲ ਨਹੀਂ ਰਹੇ ਹੈਗੇ। ਹੁਣ ਇੱਕ ਨਵੀਂ ਖਬਰ ਆਈ ਹੈ ਕਿ ਜਿਹੜਾ ਬੌਨਾ ਰੋਗ ਹੈ ਉਹ ਵੀ ਦੁਬਾਰਾ ਤੋਂ ਇਸ ਵਾਰ ਵਾਇਰਸ ਦੁਬਾਰਾ ਜਿਹੜਾ ਉਹ ਖੇਤਾਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ ਹੈ। ਉੱਪਰੋਂ ਮਾਨਸੂਨ ਦੀ ਮਾਰ ਪੈ ਰਹੀ ਹੈ, ਮੀਂਹ ਨਹੀਂ ਪੈ ਰਹੇ ਅਤੇ ਮੋਟਰਾਂ ਵਾਲੀ ਲਾਈਟ ਹੈ ਜਿਹੜੀ ਉਹ ਵੀ ਪੂਰੀ ਨਹੀਂ ਮਿਲ ਰਹੀ, ਝੋਨੇ ਸੁੱਕ ਰਹੇ ਨੇ। ਇਸ ਤਰ੍ਹਾਂ ਜਿਹੜੀ ਦੂਸਰੀ ਕਿਸਾਨਾਂ ਨੂੰ ਸਭ ਤੋਂ ਵੱਡੀ ਮਾਰ ਜਿਹੜੀ ਪੈ ਰਹੀ ਹੈ ਉਹ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਅਠਾਰਾਂ ਸੰਤਾਲੀ ਦੇ ਬਾਰੇ, ਕਿਹੜੀ ਅਠਾਰਾਂ ਸੰਤਾਲੀ ਦੇ ਬਾਰੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ, ਵੱਡੇ ਵੱਡੇ ਦਾਅਵੇ ਕੀਤੇ ਗਏ ਸੀ ਯੂਟਿਊਬਰਾਂ ਵੱਲੋਂ, ਯੂਨੀਵਰਸਿਟੀਆਂ ਵੱਲੋਂ ਅਤੇ ਹੋਰ ਜਿਹੜੇ ਬੀਜ ਵੇਚਣ ਵਾਲਿਆਂ ਵੱਲੋਂ ਕਿ ਇਹਦਾ ਝਾੜ ਬਹੁਤ ਵਧੀਆ, ਇਹਨੂੰ ਬਿਮਾਰੀ ਨਹੀਂ ਪੈਂਦੀ, ਚਾਹੇ ਕੁਛ ਵੀ ਹੈ ਕਿਸਾਨ ਵੀਰੋ, ਪਰ ਇਸ ਵਕਤ ਜਿਹੜਾ ਇਹਦਾ ਰੇਟ ਚੱਲ ਰਿਹਾ ਹਰਿਆਣੇ ਦੀਆਂ ਅਨਾਜ ਮੰਡੀਆਂ ਦੇ ਵਿੱਚ, ਉਹ ਜਿਹੜਾ ਆਪਣਾ ਪਰਮਲ ਝੋਲਾ ਹੈ ਉਹਦਾ ਜਿਹੜਾ ਰੇਟ ਆ ਸਰਕਾਰ ਨੇ ਇਸ ਵਾਰ ਤੈਅ ਕੀਤਾ ਲਗਭਗ ਤੇਈ ਸੌ ਰੁਪਇਆ, ਉਸ ਨਾਲੋਂ ਵੀ ਦੋ ਢਾਈ ਸੌ ਰੁਪਇਆ ਇਹ ਜਿਹੜਾ ਅਠਾਰਾਂ ਸੰਤਾਲੀ ਬਾਸਮਤੀ ਹੈ ਉਸ ਪਰਮਲ ਨਾਲੋਂ ਵੀ ਜਿਹੜਾ ਸਸਤਾ ਵਿਕ ਰਿਹਾ। ਹਰਿਆਣੇ ਦੀ ਕਰਨਾਲ ਮੰਡੀ ਦੇ ਵਿੱਚ ਜਿਹੜੇ ਇਹਦੇ ਰੇਟ ਚੱਲ ਰਹੇ ਨੇ ਉਹ ਦੋ ਹਜ਼ਾਰ ਅੱਸੀ ਤੋਂ ਲੈ ਕੇ ਵੱਧ ਤੋਂ ਵੱਧ ਇੱਕੀ ਸੌ ਰੁਪਇਆ ਰੇਟ ਹੈ ਜਿਹੜਾ ਚੰਗੀ ਢੇਰੀ ਦਾ, ਕਿਸੇ ਇੱਕ ਅੱਧੀ ਚੰਗੀ ਢੇਰੀ ਦਾ ਜਿਹੜਾ ਰੇਟ ਆ ਉਹ ਇੱਕੀ ਸੌ ਰੁਪਇਆ ਲੱਗ ਰਿਹਾ। ਅਤੇ ਉਸ ਦੇ ਉਲਟ ਜਿਹੜੀ ਪੰਦਰਾਂ ਸੌ ਨੌ ਹੈ, ਜਿਹੜੇ ਬਾਰੇ ਕਿਹਾ ਜਾ ਰਿਹਾ ਕਿ ਪੰਦਰਾਂ ਸੌ ਨੌ ਦੇ ਵਿੱਚੋਂ ਇਹ ਸੋਧ ਕਰਕੇ ਅਠਾਰਾਂ ਸੰਤਾਲੀ ਬਣਾਈ ਗਈ ਹੈ, ਪਰ ਜਿਹੜਾ ਪੰਦਰਾਂ ਸੌ ਦਾ ਰੇਟ ਹੈ ਉਹ ਕਾਫੀ ਸੋਹਣਾ ਮਿਲ ਰਿਹਾ ਕਿਸਾਨ ਵੀਰਾਂ ਨੂੰ। ਚਲੋ ਚੰਗੀ ਗੱਲ ਹੈ, ਕਿਸੇ ਪਾਸੋਂ ਕਿਸਾਨ ਵੀਰਾਂ ਦਾ ਕੋਈ ਫਾਇਦਾ ਹੁੰਦਾ, ਪਰ ਅਠਾਰਾਂ ਸੰਤਾਲੀ ਕਿਸਾਨ ਵੀਰੋ ਜਿਹੜੇ ਵੀਰ ਲਾ ਰਹੇ ਨੇ, ਚਿੰਤਾ ਵਾਲੀ ਗੱਲ ਹੈ ਸਾਰਿਆਂ ਵੀਰਾਂ ਵਾਸਤੇ ਕਿ ਅਠਾਰਾਂ ਸੰਤਾਲੀ ਦਾ ਰੇਟ ਸੈਲਰ ਵਾਲੇ ਵਪਾਰੀ ਨਹੀਂ ਦੇ ਰਹੇ। ਦੋ ਹਜ਼ਾਰ ਅੱਸੀ ਤੋਂ ਲੈ ਕੇ ਕਿਸੇ ਕਿਸੇ ਚੰਗੀ ਢੇਰੀ ਦਾ ਰੇਟ ਹੈ ਜਿਹੜਾ ਉਹ ਇੱਕੀ ਸੌ ਰੁਪਏ ਹਰਿਆਣੇ ਦੀ ਕਰਨਾਲ ਮੰਡੀ ਦੇ ਵਿੱਚ ਜਿਹੜਾ ਝੋਨਾ ਪਹੁੰਚ ਰਿਹਾ ਇਸ ਵਕਤ, ਜੋ ਯੂਪੀ ਵਗੈਰਾ ਚੋਂ।